ਇਹ ਵੀਡੀਓ ਕਿਸਾਨ ਭਰਾਵਾਂ ਦੇ ਲਈ ਤਾਂ ਹੈਗੀ ਹੋਈ ਹੈਗੀ ਆ, ਪਰ ਆਮ ਲੋਕਾਂ ਦੇ ਲਈ ਬਹੁਤ ਮਹੱਤਵਪੂਰਨ ਆ। ਹਰ ਬੰਦੇ ਨੂੰ ਇਹ ਵੀਡੀਓ ਸੁਣਨੀ ਚਾਹੀਦੀ ਆ। ਜ਼ਿਆਦਾ ਲੰਮੀ ਨਹੀਂ ਕਰਾਂਗੇ, ਬਹੁਤ ਛੋਟੀ ਰੱਖਾਂਗੇ, ਪਰ ਗੱਲ ਤੱਤ ਦੀ ਕਰਾਂਗੇ। ਕਿਉਂ? ਕਿਉਂਕਿ ਇਸ ਟਾਈਮ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਾਬ ਦਾ ਪ੍ਰਸ਼ਾਸਨ ਥੱਲੇ ਤੋਂ ਲੈ ਕੇ ਉਤਲੇ ਲੈਵਲ ਤੱਕ ਦਾ ਅਫਸਰ ਧੂ ਧੂ ਕਰਦਾ ਫਿਰਦਾ, ਹੂਟਰ ਹੀ ਵੱਜਦੇ ਨੇ ਪਿੰਡਾਂ 'ਚ, ਤੇ ਕਿਧਰੇ ਪਸ਼ੂ ਕਿੱਲੇ ਤੜਾਈ ਜਾਂਦੇ ਨੇ ਤੇ ਕਿਧਰੇ ਜਵਾਕ ਚਾਂਗੜਾ ਮਾਰੀ ਜਾਂਦੇ ਨੇ। ਕਿਉਂ? ਕਿਉਂਕਿ ਵਾਤਾਵਰਨ ਬਚਾਉਣਾ ਹੈ, ਪਰਾਲੀ ਨੂੰ ਅੱਗ ਨਹੀਂ ਲੱਗਣ ਦੇਣੀ। ਹੁਣ ਪਰਾਲੀ ਨੂੰ ਅੱਗ ਲੱਗਣ ਦੀ ਜਦੋਂ ਗੱਲ ਆਉਂਦੀ ਆ ਤਾਂ ਉਦੋਂ ਗੱਲਾਂ ਦੀ ਇੱਕ ਪੰਡ ਖੁੱਲਦੀ ਆ। ਉਹ ਪੰਡ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ ਨੇ। ਉਹਨਾਂ ਦੇ ਵਿੱਚੋਂ ਕੁਝ ਜ਼ਰੂਰੀ ਗੱਲਾਂ ਆਪਾਂ ਕਰਾਂਗੇ, ਉਸ ਪੰਡ ਨੂੰ ਖੋਲਾਂਗੇ। ਤੁਸੀਂ ਵੀਡੀਓ ਨੂੰ ਅਖੀਰ ਤੱਕ ਵੇਖਿਓ, ਛੋਟੀ ਹੋਈ ਰੱਖਾਂਗੇ। ਤਾਜ਼ਾ ਅੰਕੜਿਆਂ ਦੇ ਅਨੁਸਾਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਏਅਰ ਪੋਲਿਊਸ਼ਨ ਕਾਹਦੇ ਨਾਲ ਹੁੰਦਾ ਹੈ? ਇੰਡਸਟਰੀ ਦੇ ਕਰਕੇ। ਆਪਾਂ ਸਾਰੇ ਸੈਕਟਰਾਂ ਤੇ ਨਿਗਾਹ ਮਾਰ ਲੈਂਦੇ ਆ। ਇੰਡਸਟਰੀ ਦੇ ਕਰਕੇ ਪੰਜਾਬ ਦੇ ਵਿੱਚ ਹਵਾ ਖਰਾਬ ਹੁੰਦੀ ਹੈ ਤੀਹ ਪਰਸੈਂਟ, ਫਿਰ ਟਰਾਂਸਪੋਰਟ ਦੇ ਕਰਕੇ ਅਠਾਈ ਪਰਸੈਂਟ ਪੋਲਿਊਸ਼ਨ, ਫਿਰ ਧੂੜ ਮਿੱਟੀ ਗਰਦਾ ਇਹ ਉੱਡਦਾ ਸਭ ਕੁਝ ਜਿਹੜਾ, ਇਹਦੇ ਕਰਕੇ ਹੁੰਦਾ ਸਤਾਰਾਂ ਪਰਸੈਂਟ ਪੋਲਿਊਸ਼ਨ। ਤੇ ਜਿਹੜੇ ਜਨਰੇਟਰ ਚੱਲਦੇ ਨੇ ਆਪਣੇ, ਹੋਰ ਕੋਲਾ ਵਗੈਰਾ ਹੁੰਦਾਗਾ, ਇਹ ਵੀ ਇੰਡਸਟਰੀਆਂ 'ਚ ਚੱਲਦਾ, ਜ਼ਿਆਦਾਤਰ ਵੱਡੇ ਜਨਰੇਟਰ ਚੱਲਦੇ ਨੇ, ਇਹਨਾਂ ਦਾ ਕਰਕੇ ਹੁੰਦਾ ਗਿਆਰਾਂ ਪਰਸੈਂਟ। ਤੇ ਜਿਹੜੇ ਘਰਾਂ ਦੇ ਵਿੱਚ ਚੁੱਲ੍ਹੇ ਚੱਲਦੇ ਨੇ ਤੇ ਹੋਰ ਰਿਹਾਇਸ਼ੀ ਏਰੀਆ ਦੇ ਵਿੱਚ ਮਤਲਬ ਜੋ ਵੀ ਅੱਗ ਉੱਗ ਲਾਈ ਜਾਂਦੀ ਆ, ਉਹਦੇ ਕਰਕੇ ਹੁੰਦਾਗਾ ਦਸ ਪਰਸੈਂਟ। ਤੇ ਜਿਹੜਾ ਫਸਲਾਂ ਦੀ ਰਹਿੰਦ ਖੂੰਹਦ ਨੂੰ ਜਾਣੀ ਕਿ ਪਰਾਲੀ ਨੂੰ ਮਚਾਇਆ ਜਾਂਦਾ ਹੈ, ਇਹਦੇ ਕਰਕੇ ਪ੍ਰਦੂਸ਼ਣ ਹੁੰਦਾ ਬਾਈ ਜੀ ਚਾਰ ਪਰਸੈਂਟ। ਕਰ ਲਓ ਕਿ ਉਹਨੂੰ ਭਾਂਡਾ, ਚਾਰ ਪਰਸੈਂਟ ਪੋਲਿਊਸ਼ਨ ਸਰਕਾਰ ਨੂੰ ਦਿਖੀ ਜਾਂਦਾ ਹੈ ਤੇ ਜਿਹੜਾ ਤੀਹ ਪਰਸੈਂਟ ਹੋ ਰਿਹਾ ਉਹਨੂੰ ਹਾਕਾਂ ਮਾਰ ਰਹੇ ਨੇ। ਉਹਦੇ ਗੇਟਾਂ ਦੇ ਮੂਹਰੇ ਤਲਵੰਡੀ ਏਰੀਏ ਦੇ ਵਿੱਚ ਵਗ ਜਾਓ, ਗੇਟਾਂ ਦੇ ਮੂਹਰੇ ਲੋਕ ਨਾਰੇ ਮਾਰ ਰਹੇ ਨੇ ਕਿ ਭਾਈ ਇੱਥੇ ਟਾਇਰ ਫੂਕੀ ਜਾਂਦੇ ਨੇ, ਇਹ ਸਾਡੇ ਦਸ ਮਹੀਨਿਆਂ ਦੇ ਵਿੱਚ ਵਿੱਚ ਇੱਥੋਂ ਸੌ ਪੰਛੀ ਗਾਇਬ ਹੋ ਗਏ, ਸਾਡੇ ਲੋਕਾਂ ਨੂੰ ਦਮਾ ਹੋ ਗਿਆ, ਸਾਡੇ ਲੋਕਾਂ ਨੂੰ ਕੈਂਸਰ ਹੋ ਗਿਆ। ਪਰ ਸਰਕਾਰ ਉਹਨਾਂ ਫੈਕਟਰੀਆਂ ਨੂੰ ਚਲਾਈ ਜਾਂਦੀ ਹੈ। ਤੇ ਜਿਹੜੇ ਲੋਕ ਪੰਜਾਬ ਦੇ ਪਾਣੀ ਦੇ ਵਿੱਚ ਜ਼ਹਿਰਾਂ ਘੋਲ ਰਹੇ ਨੇ ਰਿਵਰਸ ਬੋਰ ਵੈਲਿੰਗ ਕਰਕੇ, ਤੁਸੀਂ ਆਪਣੀ ਪਿਛਲੀ ਵੀਡੀਓ ਵੇਖ ਸਕਦੇ ਹੋ, ਰਿਵਰਸ ਬੋਰ ਵੈਲਿੰਗ ਕਰਕੇ ਜਿਹੜੇ ਬੰਦੇ ਕੈਂਸਰ ਫੈਲਾ ਰਹੇ ਨੇ, ਧਰਤੀ ਦੇ ਸੌ ਕਿਲੋਮੀਟਰ ਦੇ ਏਰੀਏ ਨੂੰ ਆਪਦੀ ਇੰਡਸਟਰੀ ਦੇ ਨੇੜੇ ਨੇੜੇ ਪ੍ਰਦੂਸ਼ਿਤ ਕਰ ਰਹੇ ਨੇ, ਉਹਨਾਂ ਨੂੰ ਰਾਜਗੱਦੀਆਂ ਬਖਸ਼ੀਆਂ ਜਾ ਰਹੀਆਂ। ਹੋਰ ਤਾਂ ਹੋਰ ਪੰਜਾਬ ਦੀ ਸਰਕਾਰ ਇੱਕ ਵੱਡਾ ਕਾਨੂੰਨ ਇਸ ਸਾਲ ਲੈ ਕੇ ਆਈ ਆ। ਉਹ ਕਾਨੂੰਨ ਕੀ ਆ? ਕਿ ਕੋਈ ਵੀ ਇੰਡਸਟਰੀਅਲਿਸਟ ਚਾਹੇ ਤਾਂ ਹਵਾ ਨੂੰ ਪ੍ਰਦੂਸ਼ਿਤ ਕਰੇ, ਚਾਹੇ ਉਹ ਧਰਤੀ ਦੇ ਵਿੱਚ ਪਾਣੀ ਸਿੱਟੇ ਤੇ ਉਹ ਪਾਣੀ ਗੰਦਾ ਹੋਵੇ, ਜ਼ਹਿਰ ਸਿੱਟੇ ਧਰਤੀ ਦੇ ਵਿੱਚ, ਦਰਿਆ ਦੇ ਵਿੱਚ ਜ਼ਹਿਰ ਸਿੱਟੇ, ਬੁੱਢਾ ਨਾਲਾ ਤੁਹਾਡੇ ਸਾਹਮਣੇ ਉਦਾਹਰਨ, ਉਹ ਕਿੰਨਾ ਮਰਜ਼ੀ ਪ੍ਰਦੂਸ਼ਿਤ ਕਰ ਦੇ, ਉਹਨੂੰ ਜੁਰਮਾਨਾ ਤਾਂ ਲਾਇਆ ਜਾ ਸਕਦਾ ਪਰ ਉਹਨੂੰ ਕੋਈ ਸਜ਼ਾ ਨਹੀਂ ਸੁਣਾਈ ਜਾ ਸਕਦੀ, ਉਹਦੇ ਖਿਲਾਫ ਕੋਈ ਕੇਸ ਨਹੀਂ ਕੀਤਾ ਜਾ ਸਕਦਾ। ਕਿਉਂ? ਉਹ ਇਸ ਕਰਕੇ ਹੈ ਕਿ ਉਹਨਾਂ ਨੂੰ ਬਚਾਉਣਾਗਾ, ਇੰਡਸਟਰੀਅਲਿਸਟਾਂ ਨੂੰ ਬਚਾਉਣਾ ਹੈ, ਤੇ ਜਿਹੜੇ ਗਰੀਬ ਕਿਸਾਨ ਨੇ, ਜਿਹੜੇ ਦੋ ਦੋ ਕਿੱਲਿਆਂ ਵਾਲੇ ਨੇ, ਉਹ ਕਰੋੜਾਂ ਰੁਪਏ ਦੀ ਕਿੱਥੋਂ ਲੈ ਆਉਣਗੇ ਮਸ਼ੀਨਰੀ? ਤੇ ਸਰਕਾਰ ਪਰਾਲੀ ਨੂੰ ਹੀ ਦੋਸ਼ੀ ਬਣਾਈ ਜਾਂਦੀ ਆ। ਉਹ ਦੋਸ਼ੀ ਤਾਂ ਜਿਹੜੇ ਤੀਹ ਪਰਸੈਂਟ ਪੋਲਿਊਸ਼ਨ ਕਰਦੇ ਨੇ ਉਹ ਨੇ, ਜਿਹੜੇ ਧਰਤੀ ਦੇ ਵਿੱਚ ਗੰਦਾ ਪਾਣੀ ਸਿੱਟਦੇ ਨੇ, ਜਿਹੜੇ ਹਵਾ ਦੇ ਵਿੱਚ ਗੰਦਾ ਧੂੰਆਂ ਫੈਲਾਉਂਦੇ ਨੇ, ਉਹ ਲੋਕ ਦੋਸ਼ੀ ਨੇ। ਕਿਸਾਨ ਤਾਂ ਜਦੋਂ ਪਰਾਲੀ ਨੂੰ ਅੱਗ ਲਾਉਂਦਾ ਹੈ, ਉਹ ਤਾਂ ਉਸੇ ਟਾਈਮ ਹੀ ਮਾਰਿਆ ਜਾਂਦਾ। ਕਿਉਂ? ਕਿਉਂਕਿ ਸਭ ਤੋਂ ਪਹਿਲਾਂ ਤਾਂ ਧੂੰਆਂ ਉਹਦੇ ਫੇਫੜਿਆਂ 'ਚ ਜਾਂਦਾ, ਸਭ ਤੋਂ ਪਹਿਲਾਂ ਤਾਂ ਧੂੰਆਂ ਉਹਨੂੰ ਚੜ੍ਹਦਾ। ਕਿੰਨੇ ਥਾਵਾਂ ਤੇ ਇਹ ਇਨਸੀਡੈਂਟ ਹੋਏ ਨੇ ਕਿ ਪਰਾਲੀ ਨੂੰ ਅੱਗ ਲਾਉਂਦਾ ਹੋਇਆ ਕਿਸਾਨ ਅੱਗ ਦੇ ਵਿੱਚ ਘਿਰ ਗਿਆ ਤੇ ਉਹ ਮਾਰਿਆ ਗਿਆ। ਇਹ ਪਿੰਡ ਪਿੰਡ ਦੀ ਘਟਨਾ ਹੈਗੀ। ਕਿਉਂ? ਕਿਉਂਕਿ ਮਜਬੂਰੀ ਆ ਉਹਦੀ, ਉਹਦਾ ਉਹ ਵੱਡੇ ਸੰਦ ਨਹੀਂ ਲੈ ਸਕਦਾ ਤੇ ਉਹ ਪਰਾਲੀ ਨੂੰ ਅੱਗ ਲਾਉਂਦਾ। ਅਗਲੀ ਗੱਲ ਇਹ ਆ ਕਿ ਝੋਨਾ ਪੰਜਾਬ ਦੀ ਕ੍ਰੌਪ ਹੈ ਨਹੀਂ, ਇਹ ਪੰਜਾਬ ਦੇ ਲੋਕਾਂ ਦੇ ਸਿਰ ਮੜ੍ਹੀ ਗਈ ਕ੍ਰੌਪ ਆ। ਕਿਉਂ? ਕਿਉਂਕਿ ਇਸ ਦੀ ਐਮਐਸਪੀ ਦਿੱਤੀ ਗਈ। ਬਾਜਰਾ, ਸਰੋਂ, ਗੁਆਰਾ, ਜਵਾਰ, ਛੋਲੇ, ਇਹੋ ਜਿਹੀਆਂ ਫਸਲਾਂ ਪੰਜਾਬ ਦੀਆਂ ਫਸਲਾਂ ਹੁੰਦੀਆਂ ਸੀ। ਇਹ ਫਸਲਾਂ ਖਾ ਕੇ ਲੋਕੀ ਰਿਸ਼ਟ ਪੁਸ਼ਟ ਰਹਿੰਦੇ ਸੀ। ਪੰਜਾਬ ਦੀ ਨਾ ਧਰਤੀ ਖਰਾਬ ਹੁੰਦੀ ਸੀ, ਨਾ ਪੰਜਾਬ ਦੀ ਹਵਾ ਖਰਾਬ ਹੁੰਦੀ ਸੀ, ਪੰਜਾਬ ਦੇ ਲੋਕ ਜੁਗ ਜੁਗ ਜਿਉਂਦੇ ਸੀ। ਤੇ ਜਦੋਂ ਇੱਥੇ ਹਰੀ ਕ੍ਰਾਂਤੀ ਨਾਂ ਦੀ ਹਨੇਰੀ ਝੁੱਲੀ ਆ, ਲੋਕਾਂ ਦੀ ਧਰਤੀ ਵੀ ਖਰਾਬ ਕਰਤੀ, ਪੰਜਾਬ ਦੀ ਹਵਾ ਵੀ ਖਰਾਬ ਕਰਤੀ, ਪੰਜਾਬ ਦੇ ਘਰ ਘਰ ਦੇ ਵਿੱਚ ਕੈਂਸਰ ਆ। ਜਰਾ ਵੀਡੀਓ ਵੇਖਣ ਵਾਲੇ ਦੋਸਤਾਂ ਨੂੰ ਬੇਨਤੀ ਕਰਦਾ ਮੈਂ ਕਿ ਆਪਣੀ ਆਸੇ-ਪਾਸੇ ਆਪਣੇ ਨਿਗਾਹ ਮਾਰ ਕੇ ਵੇਖੋਗਾ ਕਿ ਕਿੰਨੇ ਲੋਕ ਤੁਹਾਡੇ ਕੈਂਸਰ ਨਾਲ ਮਰ ਗਏ, ਕਿੰਨੇ ਹੀ ਮਰ ਗਏ। ਕਿਉਂ? ਕਿਉਂਕਿ ਪੰਜਾਬ ਦੀ ਧਰਤੀ, ਪੰਜਾਬ ਦੀ ਹਵਾ, ਪੰਜਾਬ ਦਾ ਪਾਣੀ, ਪੰਜਾਬ ਦਾ ਸਭ ਕੁਝ ਬਰਬਾਦ ਕਰਤਾ ਹਰੀ ਕ੍ਰਾਂਤੀ ਨੇ, ਹਰੀ ਕ੍ਰਾਂਤੀ ਦੇ ਇਸ ਝੋਨੇ ਨੇ। ਇਹ ਝੋਨਾ ਤਾਂ ਲੋਕਾਂ ਦੇ ਸਿਰ ਮੜ੍ਹਿਆ ਗਿਆ। ਇਹ ਰਿਪੋਰਟਾਂ ਇਹਨਾਂ ਹੀ ਮਾਹਰਾਂ ਦੀਆਂ ਰਿਪੋਰਟਾਂ ਜਿਹੜੇ ਹਰੀ ਕ੍ਰਾਂਤੀ ਲੈ ਕੇ ਆਏ ਸੀ, ਜਿਹੜੇ ਹਾਲੇ ਵੀ ਚੌੜੇ ਹੋ ਹੋ ਕਹਿੰਦੇ ਨੇ ਕਿ ਅਸੀਂ ਹਰੀ ਕ੍ਰਾਂਤੀ ਲੈ ਕੇ ਆਏ ਸੀ, ਉਹਨਾਂ ਨੂੰ ਪਹਿਲਾਂ ਪਤਾ ਸੀ ਕਿ ਜਿੱਥੇ ਝੋਨਾ ਲਾਇਆ ਜਾਂਦਾ ਹੈ ਉੱਥੇ ਬਾਰਾਂ ਸੌ ਐਮ ਐਮ ਮੀਂਹ ਪੈਣਾ ਚਾਹੀਦਾ ਸਾਲ ਦਾ, ਉੱਥੇ ਉਸ ਧਰਤੀ ਤੇ ਲਾਇਆ ਜਾ ਸਕਦਾ ਝੋਨਾ। ਪੰਜਾਬ ਦੇ ਵਿੱਚ ਕਿੰਨਾ ਪੈਂਦਾ? ਸਾਢੇ ਪੰਜ ਸੌ ਐਮ ਐਮ। ਤੇ ਫਿਰ ਇਹ ਨਹੀਂ ਪਤਾ ਸੀ ਉਹਨਾਂ ਨੂੰ ਕਿ ਇੱਥੇ ਧਰਤੀ ਦੇ ਵਿੱਚੋਂ ਪਾਣੀ ਕੱਢਣਾ ਪਊਗਾ। ਜਦੋਂ ਧਰਤੀ ਦੇ ਵਿੱਚੋਂ ਪਾਣੀ ਕੱਢਣਾ ਪਊਗਾ ਤਾਂ ਪਾਣੀ ਡੂੰਘਾ ਜਾਊਗਾ। ਇਹ ਪਾਣੀ ਡੂੰਘਾ ਜਾਊਗਾ ਤਾਂ ਇੱਥੇ ਜ਼ਮੀਨ ਬੰਜਰ ਹੋਊਗੀ, ਲੋਕਾਂ ਦੇ ਮਾੜੇ ਹਾਲਾਤ ਹੋਣਗੇ। ਸਭ ਪਤਾ ਸੀ। ਕਿਉਂ? ਕਿਉਂਕਿ ਜਾਣਬੁੱਝ ਕੇ ਕੀਤਾ ਗਿਆ। ਕਿਉਂ? ਕਿਉਂਕਿ ਉਦੋਂ ਕਾਰਪੋਰੇਟਾਂ ਨੇ ਆਪਦੇ ਘਰ ਭਰਨੇ ਸੀਗੇ ਇਸੇ ਝੋਨੇ ਦੇ ਨਾਲ, ਤੇ ਹੁਣ ਉਹਨਾਂ ਦੀ ਜਦੋਂ ਭੁੱਖ ਪੂਰੀ ਹੋ ਗਈ ਤਾਂ ਹੁਣ ਲੋਕਾਂ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਪੁੱਟਿਆ ਜਾ ਰਿਹਾ। ਜਿਹੜਾ ਝੋਨਾ ਨੁੱਚੜਦਾ ਹੋਇਆ ਦਾਣਾ ਮੰਡੀ ਦੇ ਵਿੱਚ ਜਾਂਦਾ ਸੀ ਤੇ ਜਾਂਦੇ ਸਾਰ ਐਮਐਸਪੀ ਤੇ ਵਿਕਦਾ ਸੀ, ਅੱਜ ਉਹ ਸੁੱਕਾ ਝੋਨਾ ਵੀ ਖਰੀਦਣ ਨੂੰ ਤਿਆਰ ਨਹੀਂ ਕੋਈ। ਕਿਉਂ ਨਹੀਂ ਤਿਆਰ? ਕਿਉਂਕਿ ਹੁਣ ਉਹਨਾਂ ਦਾ ਢਿੱਡ ਭਰ ਗਿਆ, ਹੁਣ ਉਹਨਾਂ ਦੀ ਬੁਰਕੀ ਪੂਰੀ ਹੋ ਚੁੱਕੀ ਆ। ਹੁਣ ਉਹ ਨਵਾਂ ਤਰੀਕਾ ਲੱਭ ਰਹੇ ਨੇ ਤੁਹਾਨੂੰ ਲੁੱਟਣ ਦਾ, ਤੁਹਾਨੂੰ ਕੁੱਟਣ ਦਾ, ਤੁਹਾਨੂੰ ਮਾਰਨ ਦਾ। ਹੁਣ ਕਿਸਾਨਾਂ ਦੀ ਚਾਰ ਪਰਸੈਂਟ ਪਰਾਲੀ ਅੱਗ ਲੱਗਦੀ ਹੋਈ ਸਣੇ ਸੁਪਰੀਮ ਕੋਰਟ ਨੂੰ ਦਿਖ ਰਹੀ ਆ, ਸਣੇ ਸਾਰੀ ਭਾਰਤ ਦੀ ਸਿਆਸਤ ਨੂੰ ਦਿਖ ਰਹੀ ਆ, ਸਣੇ ਪੰਜਾਬ ਦੀ ਸਿਆਸਤ ਨੂੰ ਦਿਖ ਰਹੀ ਆ, ਅਫਸਰਸ਼ਾਹੀ ਨੂੰ ਦਿਖ ਰਹੀ ਆ, ਤੇ ਕਦੇ-ਕਦੇ ਤਾਂ ਮੇਰੇ ਵਰਗੇ ਭੋਲੇ ਆਮ ਲੋਕਾਂ ਨੂੰ ਵੀ ਦਿਖ ਜਾਂਦੀ ਆ, ਜਿਹੜੇ ਤੁਰੇ ਜਾਂਦੇ ਗਰੀਬ ਬੰਦੇ ਨੂੰ, ਗਰੀਬ ਕਿਸਾਨ ਨੂੰ ਹੀ ਗਾਲ ਕੱਢ ਜਾਂਦੇ ਨੇ। ਹੋਰ ਤਾਂ ਤਾਂ ਉਹਨਾਂ ਦਾ ਜ਼ੋਰ ਨਹੀਂ ਚੱਲਦਾ, ਪਰ ਤੀਹ ਪਰਸੈਂਟ ਜਿਹੜਾ ਹਵਾ ਤੇ ਧਰਤੀ ਤੇ ਜਿਹੜਾ ਪਾਣੀ ਪ੍ਰਦੂਸ਼ਿਤ ਕਰ ਰਹੇ ਨੇ ਉਹ ਨਹੀਂ ਦਿਖਦੇ। ਪੰਜਾਬ ਦੀ ਧਰਤੀ ਤੇ ਜੇ ਇੰਡਸਟਰੀ ਲੱਗਣੀ ਚਾਹੀਦੀ ਆ ਤਾਂ ਉਹ ਕਿਹੜੀ ਲੱਗਣੀ ਚਾਹੀਦੀ ਆ ਭਲਾ? ਪੰਜਾਬ ਦੀ ਧਰਤੀ ਤੇ ਇੰਡਸਟਰੀ ਲੱਗਣੀ ਚਾਹੀਦੀ ਹੈ ਐਗਰੀਕਲਚਰ ਬੇਸਡ। ਪੰਜਾਬ ਦੀ ਧਰਤੀ ਤੇ ਪ੍ਰੋਡਕਟ ਬਣਨੇ ਚਾਹੀਦੇ ਨੇ ਐਗਰੀਕਲਚਰ ਤੋਂ, ਤੇ ਉਹੋ ਜਿਹੀਆਂ ਕ੍ਰੌਪਸ ਇੱਥੇ ਗਰੋਨ ਹੋਣ। ਕਿਉਂ ਇੱਥੇ ਸਿਰਫ ਝੋਨਾ ਹੀ ਉਗਾਇਆ ਜਾ ਰਿਹਾ ਹੈ? ਕਿਉਂ ਉਗਾਇਆ ਜਾ ਰਿਹਾ? ਕਿਉਂਕਿ ਕਿਸਾਨਾਂ ਨੂੰ ਸਿਰਫ ਫਸਾਇਆ ਗਿਆ। ਕਿਸਾਨ ਦੋ ਦੋ ਕਿੱਲਿਆਂ ਵਾਲੇ ਨੇ, ਕਿਸਾਨ ਸੱਤਰ ਸੱਤਰ ਹਜ਼ਾਰ, ਪਚੱਤਰ ਪਚੱਤਰ ਹਜ਼ਾਰ, ਅੱਸੀ ਅੱਸੀ ਹਜ਼ਾਰ ਨੂੰ ਕਿੱਲੇ ਤੇ ਠੇਕੇ ਦੇ ਹਿਸਾਬ ਨਾਲ ਲੈ ਕੇ ਕਿੱਲਾ ਵਾਹੀ ਕਰਦੇ ਨੇ, ਤੇ ਫਿਰ ਉਹ ਵਾਹੀ ਦੇ ਵਿੱਚ ਉਹ ਵਿਚਾਰੇ ਫਸੇ ਵੇ ਇਹੀ ਲਾਉਂਦੇ ਨੇ। ਕਿਉਂ? ਕਿਉਂਕਿ ਹੋਰ ਕਾਸੇ ਦਾ ਮੁੱਲ ਮਿਲਦਾ ਨਹੀਂ, ਤੇ ਉਹ ਮੁੱਲ ਵੀ ਹੁਣ ਸਰਕਾਰ ਬੰਦ ਕਰ ਰਹੀ ਆ। ਇਹ ਗੱਲ ਸਰਕਾਰ ਇਸ ਕਰਕੇ ਕਰ ਰਹੀ ਆ ਕਿਉਂਕਿ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਸਰਕਾਰ ਨੇ ਖੋਹਣੀਆਂ ਨੇ। ਉਹ ਜੇ ਮੋਦੀ ਤਿੰਨ ਕਾਲੇ ਕਾਨੂੰਨ ਲੈ ਕੇ ਆਇਆ ਸੀ, ਉਸ ਢੰਗ ਨਾਲ ਨਹੀਂ ਖੋਹੀਆਂ ਗਈਆਂ ਤਾਂ ਟੇਢੇ ਢੰਗ ਨਾਲ ਖੋਹ ਲੈਣਗੇ। ਉਗਰਾਹਾਂ ਵਾਲੇ ਚੌਂਤੀ ਸੈਕਟਰ ਦੇ ਵਿੱਚ ਬੈਠੇ ਸੀ, ਚੌਂਤੀ ਸੈਕਟਰ ਦੇ ਵਿੱਚ ਬੈਠ ਕੇ ਉਹ ਲਾ ਕੇ ਗਏ ਧਰਨਾ ਤੇ ਕਹਿ ਕੇ ਗਏ ਕਿ ਨਵੀਂ ਐਗਰੀਕਲਚਰ ਪਾਲਿਸੀ ਲੈ ਕੇ ਆਓ ਭਾਈ ਸਾਹਿਬ। ਇਸੇ ਸਰਕਾਰ ਨੂੰ ਕਹਿ ਕੇ ਗਏ ਸੀ। ਕੀ ਕਹਿ ਕੇ ਗਏ? ਕਿ ਐਗਰੀਕਲਚਰ ਪਾਲਿਸੀ ਇਹੋ ਜਿਹੀ ਲੈ ਕੇ ਆਓ ਜਿਹਦੇ ਵਿੱਚ ਰੇਹਾਂ ਸਪਰੇਹਾਂ ਨਾ ਹੋਣ ਤੇ ਜਮੀ, ਬਾਜਰਾ, ਦਾਲਾਂ ਤੇ ਹੋਰ ਸਬਜ਼ੀਆਂ ਤੇ ਜਿੰਨੀਆਂ ਵੀ ਪੰਜਾਬ ਦੀਆਂ ਰਵਾਇਤੀ ਫਸਲਾਂ ਨੇ ਉਹ ਪੰਜਾਬ ਨੂੰ ਦੁਬਾਰਾ ਦਿੱਤੀਆਂ ਜਾਣ, ਲੋਕ ਉਹਨਾਂ ਨੂੰ ਉਗਾਉਣ ਤੇ ਉਹਨਾਂ ਨੂੰ ਸਰਕਾਰ ਖਰੀਦੇ, ਸਰਕਾਰ ਉਹਨਾਂ ਨੂੰ ਗਾਂਹ ਵੇਚੇ। ਤੇ ਸਰਕਾਰ ਕਿਉਂ ਨਹੀਂ ਵੇਚ ਸਕਦੀ ਬਈ?
ਕੱਲਾ ਕਿਸਾਨਾਂ ਤੇ ਵਾਢਾ ਧਰ ਲੈਂਦੀ ਹੈ ਸਰਕਾਰ। ਤੁਸੀਂ ਇਹ ਵੇਖੋ, ਪੰਜਾਬ ਦੇ ਵਿੱਚ ਹੜ੍ਹ ਆਏ, ਅੱਗੇ ਜੀ ਗਰਦੌਰੀਆਂ ਹੋਣਗੀਆਂ, ਉਹ ਗਰਦੌਰੀਆਂ ਕੀਤੇ ਤੋਂ ਬਾਅਦ ਫੇਰ ਅਸੀਂ ਮੁਆਵਜ਼ੇ ਦੇਵਾਂਗੇ ਕਿਸਾਨਾਂ ਨੂੰ। ਭਲਾ ਇਹ ਗੱਲ ਨਹੀਂ ਸਮਝ ਚ ਆਉਂਦੀ ਲੋਕਾਂ ਦੇ ਕਿ ਇੱਕ ਪਿੰਡ ਦਾ ਰਕਬਾ, ਉਹ ਸਾਰਾ ਪਿੰਡ ਡੁੱਬ ਗਿਆ, ਉਹ ਪਿੰਡ ਦਾ ਰਕਬਾ ਪਟਵਾਰੀ ਨੂੰ ਪਤਾ ਵੀ ਇੰਨਾ ਰਕਬਾ ਹੈ। ਤੁਸੀਂ ਚਾਹੇ ਡਰੋਨ ਮਾਰ ਲਓ ਤੇ ਚਾਹੇ ਤੁਸੀਂ ਊਂ ਕੱਢ ਲਓ ਵੀ ਪਿੰਡ ਦਾ ਇੰਨਾ ਰਕਬਾ ਤੇ ਉਹ ਸਾਰੀ ਫਸਲ ਤਬਾਹ ਹੋਈ ਆ, ਤੇ ਉਸ ਹਿਸਾਬ ਨਾਲ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਸੀ, ਪਰ ਨਹੀਂ ਦੇਣਾ। ਅਗਲੀ ਗੱਲ, ਸਰਕਾਰ ਨੇ ਇਹ ਪਰਾਲੀ ਨੂੰ ਸੰਭਾਲਣ ਦੇ ਲਈ ਕੀ ਹੀਲਾ ਕੀਤਾ? ਬੇਲਰ ਦਿੱਤੇ ਨੇ। ਇਹ ਬੇਲਰਾਂ ਵਾਲੀ ਕਹਾਣੀ ਵੀ ਸੁਣ ਲਓ, ਜਿਹੜੀ ਪਰਾਲੀ ਨੂੰ ਸੰਭਾਲਣ ਵਾਲੀਆਂ ਕਰੋੜਾਂ ਰੁਪਏ ਦੀਆਂ ਮਸ਼ੀਨਰੀਆਂ ਨੇ ਜਿਹੜੀਆਂ, ਇਹਨਾਂ ਦੀ ਕਹਾਣੀ ਵੀ ਸੁਣ ਲਓ। ਬਠਿੰਡੇ ਜ਼ਿਲ੍ਹੇ ਦੇ ਵਿੱਚ ਡੀਸੀ ਨੂੰ ਪੁੱਛਿਆ ਗਿਆ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਜੀ ਮਸ਼ੀਨਾਂ ਕਿੰਨੀਆਂ ਨੇ ਗੱਠਾਂ ਬਣਾਉਣ ਵਾਲੀਆਂ, ਤਾਂ ਡੀਸੀ ਨੇ ਕਿਹਾ ਕਿ ਦੋ ਸੌ ਗੱਠਾਂ ਨੇ। ਪਿੰਡ ਕਿੰਨੇ ਨੇ? ਪਿੰਡ ਸੈਂਕੜੇ ਵੱਧ ਨੇ, ਇੱਕ ਪਿੰਡ ਨੂੰ ਇੱਕ ਵੀ ਨਹੀਂ ਆਉਂਦੀ। ਤੇ ਤੁਸੀਂ ਵੇਖੋ ਵੀ ਕਦੋਂ ਬਣਨਗੀਆਂ, ਦੋ ਦੋ ਮਹੀਨੇ ਕਿਸਾਨ ਰੁਕਿਆ ਰਹੂਗਾ ਫੇਰ ਬਣਨਗੀਆਂ। ਜਿਹੜੀਆਂ ਬੇਲਰਾਂ ਵਾਲੀਆਂ ਮਸ਼ੀਨਾਂ, ਉਹਨਾਂ ਦਾ ਹਾਲ ਤਾਂ ਇਹ ਕੀਤਾ ਗਿਆ ਗੱਠਾਂ ਵਾਲੀਆਂ ਮਸ਼ੀਨਾਂ ਦਾ ਕਿ ਸਬਸਿਡੀ ਲੈ ਲਈ ਗਈ ਤੇ ਉਸ ਤੋਂ ਬਾਅਦ ਅਫਸਰਾਂ ਦੇ ਨਾਲ ਮਿਲ ਜੁਲ ਕੇ ਪੈਸੇ ਖਾਧੇ ਗਏ ਤੇ ਬੇਲਰ ਉਹ ਹੋਰ ਸਟੇਟ ਦੇ ਵਿੱਚ ਵੇਚ ਦਿੱਤੇ ਗਏ। ਉਹ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਹੋਰ ਸਟੇਟਸ ਦੇ ਵਿੱਚ ਵੇਚ ਦਿੱਤੀਆਂ ਗਈਆਂ। ਉਸੇ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਸੌ ਮਸ਼ੀਨ ਵੀ ਨਹੀਂ ਲੱਭਣੀ ਜੇ ਲੱਭਣੀ ਹੋਵੇ। ਕਿਉਂ? ਕਿਉਂਕਿ ਇਹ ਸਭ ਕੁਝ ਘਪਲਾ ਹੋਇਆ। ਹੁਣ ਘਪਲਾ ਹੋ ਗਿਆ, ਲੋਕ ਇਸ ਟਾਈਮ ਵੀ ਮਸ਼ੀਨਰੀ ਉਡੀਕ ਰਹੇ ਨੇ ਪਿੰਡਾਂ ਦੇ ਵਿੱਚ ਵੀ ਗੱਠਾਂ ਬਣਾਉਣ ਵਾਲੀ ਆਵੇ ਤੇ ਸਾਡੇ ਗੱਠਾਂ ਬਣਾ ਜੇ। ਲੋਕ ਪ੍ਰਸ਼ਾਸਨ ਨੂੰ ਫੋਨ ਕਰਦੇ ਨੇ, ਜੀ ਸਾਡੀ ਪਰਾਲੀ ਉਹ ਬਣਾਉਣ ਵਾਲੀ ਪਈ ਆ, ਗੱਠਾਂ ਬਣਾਉਣ ਵਾਲੀਆਂ ਪਈਆਂ, ਕਦੋਂ ਆਜੂਗੀ ਮਸ਼ੀਨ? ਪੰਦਰਾਂ ਦਿਨ ਲੱਗਣਗੇ ਜੀ, ਮਹੀਨਾ ਲੱਗੂਗਾ ਜੀ। ਭਲਾ ਮਹੀਨਾ ਪੰਦਰਾਂ ਦਿਨ ਉਡੀਕ ਕੇ ਕਿਸਾਨ ਕਿਵੇਂ ਗੁਜ਼ਾਰਾ ਕਰ ਲੂ ਆਪਦਾ? ਫਿਰ ਉਹਨੂੰ ਅੱਗ ਲਾਉਣੀ ਪਊਗੀ। ਅੱਗ ਲਾਉਣੀ ਦੀ ਵੀ ਗੱਲ ਤੁਸੀਂ ਸੁਣ ਲਓ, ਜਿਹੜਾ ਨੂੰ ਮਜਬੂਰੀ ਬਸ ਅੱਗ ਲਾਉਣੀ ਪੈਂਦੀ ਆ ਉਹ ਲਾਉਂਦੇ ਨੇ, ਪਰ ਇੱਕ ਕਿਸਾਨ ਜਿਹਨੇ ਕੋਈ ਵੀ ਅੱਗ ਨਹੀਂ ਲਾਈ, ਜਿਹਨੇ ਵਧੀਆ ਆਪਦੀ ਬਿਜਾਈ ਕੀਤੀ ਕਣਕ ਦੀ ਜਮਾਂ ਸੁੱਕੀ, ਤੇ ਉਹ ਕਿਸਾਨ ਦੇ ਨਾਲ ਹੋਇਆ ਇਹ ਕਿ ਜਦੋਂ ਉਹ ਕਣਕ ਕੁਣਕ ਬੀਜ ਕੇ ਆਪਦੇ ਬੰਦੇ ਨੂੰ ਕਹਿੰਦਾ ਵੀ ਚਾਹ ਧਰ ਲਾ, ਉਹ ਬੰਦੇ ਨੇ ਚਾਹ ਧਰੀ ਤੇ ਚਾਹ ਦਾ ਧੂੰਆਂ ਮਾੜਾ ਜਿਹਾ ਉੱਠਿਆ ਚੁੱਲ੍ਹੇ ਦਾ, ਤੇ ਪੁਲਿਸ ਆ ਗਈ ਘੂੰ ਘੂੰ ਕਰਦੀ ਆ ਕੇ ਕਹਿੰਦੇ ਕਹਿੰਦੇ ਤੁਸੀਂ ਪਰਾਲੀ ਨੂੰ ਅੱਗ ਲਾਈ ਆ। ਉਹ ਚੁੱਲ੍ਹੇ ਦਾ ਧੂੰਆਂ ਹੀ ਪਰਾਲੀ ਦਾ ਧੂੰਆਂ ਦੱਸੀ ਜਾਂਦੇ ਨੇ। ਫੇਰ ਸਰਕਾਰ ਨੇ ਇਹ ਪਤਾ ਕੀਤਾ, ਕੋਰਟ ਨੇ ਇਹ ਪਤਾ ਕੀਤਾ ਕਿ ਇਹ ਪਰਾਲੀ ਜਿਹੜੀ ਵਿੱਚ ਵਾਹੁਣੀ ਹੈਗੀ, ਇਹ ਵਾਹੁਣੀ ਭਲਾ ਕਿੰਨੀ ਕੁ ਚੰਗੀ ਆ। ਜਿੱਥੇ ਇਹ ਪਰਾਲੀ ਵੱਧ ਵਾਹੀ ਜਾਵੇ, ਜਿੱਥੇ ਅੱਗ ਨਾ ਲਾਈ ਜਾਵੇ, ਨਾਈਟ੍ਰੋਜਨ ਦੀ ਕਮੀ ਆ ਜਾਂਦੀ ਆ, ਗਾਂਹ ਨੂੰ ਗੱਟਾ ਯੂਰੀਏ ਦਾ ਵੱਧ ਪੈਂਦਾ ਉਸ ਫੀਲਡ ਦੇ ਵਿੱਚ ਜਿੱਥੇ ਪਰਾਲੀ ਨੂੰ ਵਿੱਚ ਵਾਹਿਆ ਜਾਂਦਾ ਗਾ। ਇਹ ਜਿੰਨੀਆਂ ਵੀ ਗੱਲਾਂ ਇਸ ਟਾਈਮ ਚੱਲ ਰਹੀਆਂ ਨੇ ਪਰਾਲੀ ਨੂੰ ਲੈ ਕੇ, ਠੀਕ ਆ, ਪਰਾਲੀ ਬਾਲਣ ਦੇ ਨਾਲ, ਪਰਾਲੀ ਪਰਾਲੀ ਸਾੜਨ ਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੁੰਦਾ, ਬਿਲਕੁਲ ਮੰਨਦੇ ਆ, ਹਰ ਇੱਕ ਕਿਸੇ ਦੀ ਗੱਲ ਮੰਨਦੇ ਆ, ਪਰ ਪਰਾਲੀ ਪਹਿਲਾਂ ਦੇ ਮੁਕਾਬਲੇ ਹੁਣ ਕਿੰਨੀ ਫੂਕੀ ਜਾਂਦੀ ਆ, ਆ ਤੁਸੀਂ ਵੇਖ ਲਓ। ਪਹਿਲਾਂ ਰਿਪੋਰਟਾਂ ਪੰਜ ਚਾਰ ਸਾਲ ਪਹਿਲਾਂ ਤੋਂ ਲੈ ਕੇ ਪਿਛਲੇ ਸਾਲ ਤੱਕ ਰਿਪੋਰਟਾਂ ਆਉਂਦੀਆਂ ਹੁੰਦੀਆਂ ਸੀ ਕਿ ਅੱਠ ਪਰਸੈਂਟ ਪ੍ਰਦੂਸ਼ਣ ਹੁੰਦਾਗਾ ਕਿਸਾਨਾਂ ਦੀ ਪਰਾਲੀ ਦਾ, ਜਾਣੀ ਕਿ ਫਸਲਾਂ ਦੀ ਰਹਿੰਦ ਖੂੰਹਦ ਦਾ, ਤੇ ਉਹ ਚਾਰ ਪਰਸੈਂਟ ਰਹਿ ਗਿਆ। ਇਹ ਪਰਾਲੀ ਵੀ ਬੰਦ ਹੋ ਜੂਗੀ, ਪਰ ਸਰਕਾਰ ਕੋਈ ਹੱਲਾ ਤਾਂ ਕਰੇ, ਸਰਕਾਰ ਕੋਈ ਕਿਸਾਨਾਂ ਨੂੰ ਬਾਂਹ ਤਾਂ ਫੜਾਵੇ। ਨਾ ਤਾਂ ਉਹਨਾਂ ਦਾ ਝੋਨਾ ਚੱਕਿਆ ਜਾ ਰਿਹਾ ਮੰਡੀਆਂ ਦੇ ਵਿੱਚੋਂ। ਜਿਹੜੇ ਕਿਸਾਨਾਂ ਨੂੰ ਜਿਹੜੇ ਜਿਹੜੇ ਕਿਸਾਨਾਂ ਦੀ ਹੜ੍ਹਾਂ ਦੇ ਵਿੱਚ ਫਸਲ ਬਰਬਾਦ ਹੋਈ ਆ, ਉਹਨਾਂ ਨੂੰ ਜਿਹੜੇ ਚੈੱਕ ਮਿਲੇ ਨੇ ਉਹ ਲੱਗ ਨਹੀਂ ਰਹੇ। ਕਿਸਾਨਾਂ ਨੂੰ ਮੂਰਖ ਬਣਾਇਆ ਜਾ ਰਿਹਾ, ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਤਾਂ ਜੀ ਧਰਨੇ ਲਾਉਣ ਵਾਲੇ ਰਹਿ ਗਏ। ਤੁਹਾਡੇ ਯਾਦ ਹੋਣਾ ਇੱਕ ਵੀਡੀਓ ਹੈਗੀ ਕਿ ਇੱਕ ਆਪਣੇ ਖਜ਼ਾਨਾ ਮੰਤਰੀ ਚੀਮਾ ਸਾਹਿਬ ਤੇ ਹੋਰ ਮੀਤ ਹੇਰ ਸਾਹਿਬ ਤੇ ਇੱਕ ਜਿਹੜੇ ਆਪਣੇ ਪੰਜਾਬ ਦੇ ਸਪੀਕਰ ਨੇ ਕੋਟਕਪੂਰੇ ਤੋਂ, ਉਹ ਇਹ ਤਿੰਨ ਚਾਰ ਜਣੇ ਖੜ ਕੇ ਕਹਿ ਰਹੇ ਨੇ ਕਿ ਜੀ ਹੁਣ ਇੱਕ ਵੀਡੀਓ ਦੇ ਵਿੱਚ ਤਾਂ ਕੇਜਰੀਵਾਲ ਸਾਹਿਬ ਤਾਂ ਉਹ ਛਿੜਕ ਵੀ ਰਹੇ ਨੇ ਪਰਾਲੀ ਜੀ ਦੇ ਉੱਤੇ, ਉਹ ਸਪਰੇਅ ਜੀ ਛਿੜਕ ਰਹੇ ਨੇ ਤੇ ਕਹਿੰਦੇ ਸੀ ਕਿ ਇਹ ਚਾਰ ਦਿਨਾਂ ਦੇ ਵਿੱਚ ਜੀ ਪਰਾਲੀ ਨੂੰ ਗਾਲ ਦਿਆ ਕਰੂਗੀ, ਅਸੀਂ ਇਹੋ ਜਿਹੀ ਦਵਾਈ ਲੈ ਕੇ ਆਏ ਹਾਂ। ਨਾ ਸਰਕਾਰ ਨੇ ਕੋਈ ਉਹ ਦਵਾਈ ਦਿੱਤੀ ਕਿਸਾਨਾਂ ਨੂੰ। ਕਿਸਾਨਾਂ ਨੂੰ ਦੇਣਾ ਕੁਛ ਨਹੀਂ, ਕਿਸਾਨਾਂ ਦੀ ਬਾਂਹ ਕੋਈ ਨਹੀਂ ਫੜਨੀ, ਕਿਸਾਨ ਬਰਬਾਦ ਹੋਏ ਪਏ ਨੇ, ਕਿਸਾਨ ਕਰਜ਼ੇ ਨਾਲ ਬੰਨ੍ਹੇ ਪਏ ਨੇ, ਪਰ ਉਹਨਾਂ ਨੂੰ ਹੋਰ ਦਬਾਇਆ ਜਾ ਰਿਹਾ। ਕਿਉਂ? ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਤੇ ਅੱਖ ਹੈ, ਉਹਨਾਂ ਦੀਆਂ ਜ਼ਮੀਨਾਂ ਤੇ ਅੱਖ ਹੈ ਕਾਰਪੋਰੇਟ ਦੀ, ਉਹਨਾਂ ਦੀਆਂ ਜ਼ਮੀਨਾਂ ਤੇ ਅੱਖ ਹੈ ਵੱਡੇ ਵੱਡੇ ਧਨਾਢਾਂ ਦੀ। ਕਿਉਂ? ਕਿਉਂਕਿ ਫਰਟਾਈਲ ਸੋਇਲ ਸਭ ਤੋਂ ਵੱਧ ਦੁਨੀਆ ਦੇ ਵਿੱਚ ਪੰਜਾਬ ਦੀ ਹੈ। ਸੋ ਅਖੀਰ ਤੇ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਅਸੀਂ ਬਿਲਕੁਲ ਜਾਣਦੇ ਹਾਂ, ਅਸੀਂ ਸ਼ਹਿਰਾਂ ਦੇ ਵਿੱਚ ਬੈਠੇ ਜਾਣਦੇ ਹਾਂ ਕਿ ਪਿੰਡਾਂ ਦੇ ਵਿੱਚ ਪਰਾਲੀ ਦਾ ਸਰਕਾਰ ਨੇ ਸੱਚੀ ਕੋਈ ਹੱਲ ਨਹੀਂ ਕੀਤਾ। ਇਸ ਕਰਕੇ ਤੁਹਾਡੀ ਮਜਬੂਰੀ ਬਣਦੀ ਆ ਅੱਗ ਲਾਉਣ ਦੀ। ਦੂਜੀ ਬੇਨਤੀ ਆਮ ਲੋਕਾਂ ਨੂੰ ਆ ਕਿ ਭਰਾਵੋ, ਸਣੇ ਤਾਂ ਕੋਰਟਾਂ ਤੇ ਸਣੇ ਅਫਸਰ ਤੇ ਸਣੇ ਸਰਕਾਰਾਂ ਇਹ ਕਿਸਾਨਾਂ ਦੇ ਮਗਰ ਪੈ ਗਈਆਂ। ਕਿਉਂ? ਕਿਉਂ ਤਿੰਨ ਕਾਨੂੰਨਾਂ ਨਾਲ ਨਹੀਂ ਮਰੇ ਇਹ, ਹੁਣ ਇਹਨਾਂ ਨੂੰ ਐਂ ਮਾਰਨਾ। ਨਾ ਤਾਂ ਮੰਡੀਆਂ ਦੇ ਵਿੱਚ ਇਹਨਾਂ ਦੀ ਫਸਲ ਚੱਕੀ ਜਾ ਰਹੀ ਆ, ਨਾ ਇਹਨਾਂ ਨੂੰ ਕਿਤੇ ਕੋਈ ਜਿਹੜੀ ਪਰਾਲੀ ਨੂੰ ਸੰਭਾਲਣ ਦੀ ਕੋਈ ਮਸ਼ੀਨਰੀ ਆ ਨਾ ਉਹ ਦਿੱਤੀ ਜਾ ਰਹੀ ਆ। ਕਿਸੇ ਤਰ੍ਹਾਂ ਦੀ ਕੋਈ ਵੀ ਮਦਦ ਨਹੀਂ ਕੀਤੀ ਜਾ ਰਹੀ। ਉਲਟਾ ਇਹਨਾਂ ਦੇ ਘਰਾਂ ਦੀਆਂ, ਇਹਨਾਂ ਦੀਆਂ ਜ਼ਮੀਨਾਂ ਦੀਆਂ ਕੁਰਕੀਆਂ ਕੀਤੀਆਂ ਜਾ ਰਹੀਆਂ ਨੇ। ਕੋਈ ਹੜ੍ਹਾਂ ਦਾ ਮੁਆਵਜ਼ਾ ਨਹੀਂ ਮਿਲਿਆ। ਜਿਹੜੇ ਕਿਸਾਨਾਂ ਨੂੰ ਹੜ੍ਹਾਂ ਦਾ ਮੁਆਵਜ਼ਾ ਮਿਲਿਆ, ਚੈੱਕ ਮਿਲੇ ਨੇ, ਉਹਨਾਂ ਨੂੰ ਮੁਆਵਜ਼ਾ ਕੀ ਮਿਲਣਾਗਾ? ਜਦੋਂ ਉਹ ਜਾ ਕੇ ਚੈੱਕ ਲਾਉਂਦੇ ਨੇ, ਬੈਂਕ ਵਾਲੇ ਕਹਿੰਦੇ ਇਹ ਚੈੱਕ ਤਾਂ ਲੱਗਦਾ ਨਹੀਂਗਾ, ਬੈਂਕ ਵਾਲੇ ਕਹਿੰਦੇ ਆ। ਇਹ ਇਸ ਟਾਈਮ ਪੰਜਾਬ ਦੇ ਕਿਸਾਨਾਂ ਤੇ ਬੀਤ ਰਹੀ ਆ। ਪੰਜਾਬ ਦੇ ਪਿੰਡਾਂ ਦੇ ਵਿੱਚ ਹੁਰਲ ਹੁਰਲ ਕਰਦੀ ਜਿਹੜੀ ਅਫਸਰਸ਼ਾਹੀ ਫਿਰਦੀ ਆ, ਉਹ ਬਹੁਤ ਮਜਬੂਰੀ ਬਸ ਫਿਰਦੀ ਆ। ਉਹੀ ਅਫਸਰ ਆਪਣੇ ਹੀ ਭੈਣ ਭਰਾ ਨੇ, ਉਹ ਆਪਾਂ ਨੂੰ ਜਦੋਂ ਆਫ ਡਿਊਟੀ ਦੱਸਦੇ ਨੇ ਕਿ ਕਿਸ ਤਰ੍ਹਾਂ ਸਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਤਾਂ ਦਿਲ ਨੂੰ ਸੱਚੀ ਦਰਦ ਹੁੰਦਾ ਦਿਲ 'ਚ, ਕਿਉਂਕਿ ਇਹ ਜਿਹੜੇ ਅਫਸਰ ਨੇ, ਇਹ ਜਿਹੜੇ ਪੁਲਿਸ ਵਾਲੇ ਨੇ, ਇਹ ਜਿਹੜੇ ਕਿਸਾਨ ਨੇ, ਇਹ ਸਾਰੇ ਆਪਣੇ ਹੀ ਘਰਾਂ ਦੇ ਨੇ, ਆਪਾਂ ਸਾਰੇ ਇੱਕ ਆ, ਪਰ ਜਿਹੜੀਆਂ ਸਰਕਾਰਾਂ ਨੇ ਤੇ ਜਿਹੜਾ ਸਿਸਟਮ ਆ ਗੰਦਾ, ਇਹ ਲੋਕਾਂ ਨੂੰ ਪਾੜ ਕੇ ਰਾਜ ਕਰਦਾ ਤੇ ਇਸੇ ਕਰਕੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ।